ਮਾਂ ਕਹਿੰਦੀ ਕੁੜੀ ਵੀਹ ਸਾਲਾਂ ਦੀ, ਮਾਂ ਕਹਿੰਦੀ ਕੁੜੀ ਵੀਹ ਸਾਲਾਂ ਦੀ, ਨਾਂ ਰੱਖਿਆ ਏ ਮਾਣੀ, ਚੁੱਲ੍ਹੇ ਚੌਂਕੇ ਦਾ ਕੰਮ ਨਾ ਜਾਣਦੀ, ਚੁੱਲ੍ਹੇ ਚੌਂਕੇ ਦਾ ਕੰਮ ਨਾ ਜਾਣਦੀ, ਹਾਲੇ ਕੁੜੀ ਨਿਆਣੀ, ਮਾਂ ਦੀ ਲਾਡੋ ਨੇ ਪਿੰਡੀਆਂ 'ਚ ਪਾਤਾ ਪਾਣੀ,
ਬੱਲੇ। ਮਾਂ ਦੀ ਲਾਡੋ ਨੇ ਪਿੰਡੀਆਂ 'ਚ ਪਾਤਾ ਪਾਣੀ, ਮਾਂ ਦੀ ਲਾਡੋ ਨੇ ਪਿੰਡੀਆਂ 'ਚ ਪਾਤਾ ਪਾਣੀ, ਮਾਂ ਦੀ ਲਾਡੋ ਨੇ। ਸੁਣਨੀ ਮਾਏ ਮੇਰੀਏ ਮੇਰੇ ਬਾਬਲ ਨੂੰ ਸਮਝਾ, ਸੁਣਨੀ ਮਾਏ ਮੇਰੀਏ ਮੇਰੇ ਬਾਬਲ ਨੂੰ ਸਮਝਾ, ਮੇਰੇ ਹਾਣ ਦੀਆਂ ਸਭੇ ਵਿਆਹੀਆਂ ਮੈਨੂੰ ਵਿਆਹ ਦਾ ਚਾਅ ਨੀ, ਚੰਡੀਗੜ੍ਹ ਮੁੰਡਾ ਪੜ੍ਹਦਾ ਮੈਨੂੰ ਉਹਦੇ ਨਾਲ ਵਿਆਹ ਨੀ, ਚੰਡੀਗੜ੍ਹ ਮੁੰਡਾ ਪੜ੍ਹਦਾ ਮੈਨੂੰ ਉਹਦੇ ਨਾਲ ਵਿਆਹ ਨੀ, ਚੰਡੀਗੜ੍ਹ ਮੁੰਡਾ ਪੜ੍ਹਦਾ ਮੈਨੂੰ ਉਹਦੇ ਨਾਲ ਵਿਆਹ।
ਛੰਨੇ ਉੱਤੇ ਛੰਨਾ ਛੰਨਾ ਭਰਿਆ ਏ ਸਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ ਦਾ,
ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ ਦਾ।
ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ,
ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ, ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ। ਮਾਵਾਂ ਧੀਆਂ ਕੱਪੜੇ ਧੋਂਦੀਆਂ, ਮਾਵਾਂ ਧੀਆਂ ਕੱਪੜੇ ਧੋਂਦੀਆਂ, ਫੱਟੇ ਨਾ ਫੱਟਾ ਜੋੜ ਕੇ, ਹੁਣ ਕਿਉਂ ਮਾਏ ਰੋਨੀ ਐ ਧੀਆਂ ਨੂੰ ਸਹੁਰੇ ਤੋਰ ਕੇ, ਹੁਣ ਕਿਉਂ ਮਾਏ ਰੋਨੀ ਐ ਧੀਆਂ ਨੂੰ ਸਹੁਰੇ ਤੋਰ ਕੇ, ਹੁਣ ਕਿਉਂ ਮਾਏ ਰੋਨੀ ਐ ਧੀਆਂ ਨੂੰ ਸਹੁਰੇ ਤੋਰ ਕੇ।
ਮਾਂ ਮੇਰੀ ਨੇ ਚਰਖਾ ਭੇਜਿਆ, ਮਾਂ ਮੇਰੀ ਨੇ ਚਰਖਾ ਭੇਜਿਆ, ਵਿੱਚ ਸੋਨੇ ਦੀਆਂ ਮੇਖਾਂ, ਮਾਂ ਤੈਨੂੰ ਯਾਦ ਕਰਾਂ,
ਜਦ ਚਰਖੇ ਵੱਲ ਵੇਖਾਂ ਮਾਂ ਤੈਨੂੰ ਯਾਦ ਕਰਾਂ, ਜਦ ਚਰਖੇ ਵੱਲ ਵੇਖਾਂ ਮਾਂ ਤੈਨੂੰ ਯਾਦ ਕਰਾਂ, ਜਦ ਚਰਖੇ ਵੱਲ ਵੇਖਾਂ ਮਾਂ ਤੈਨੂੰ ਯਾਦ ਕਰਾਂ।
ਮਾਏ ਨੀ ਮੈਨੂੰ ਵੰਝਲੀ ਲਿਆ ਦੇ, ਮਾਏ ਨੀ ਮੈਨੂੰ ਵੰਝਲੀ ਲਿਆ ਦੇ, ਨਾਲੇ ਲਿਆ ਦੇ ਤਾਰ, ਨੀ ਮੈਂ ਜਾਣਾ ਜਾਣਾ ਰਾਂਝੇ ਦੇ ਨਾਲ,
ਨੀ ਮੈਂ ਜਾਣਾ ਜਾਣਾ ਰਾਂਝੇ ਦੇ ਨਾਲ, ਨੀ ਮੈਂ ਜਾਣਾ ਜਾਣਾ ਰਾਂਝੇ ਦੇ ਨਾਲ, ਨੀ ਮੈਂ ਜਾਣਾ। ਵੱਟ ਵੱਟ ਲੱਡੂ ਅਸੀਂ ਮੰਜੇ ਉੱਤੇ ਰੱਖੇ ਸੀ, ਵੱਟ ਵੱਟ ਲੱਡੂ ਅਸੀਂ ਮੰਜੇ ਉੱਤੇ ਰੱਖੇ ਸੀ, ਆਏ ਜਾਂਝੀ ਖਾ ਨੀ ਗਏ, ਮਾਵਾਂ ਧੀਆਂ ਦਾ ਵਿਛੋੜਾ ਪਾ ਨੀ ਗਏ, ਮਾਵਾਂ ਧੀਆਂ ਦਾ ਵਿਛੋੜਾ ਪਾ ਨੀ ਗਏ, ਮਾਵਾਂ ਧੀਆਂ ਦਾ ਵਿਛੋੜਾ ਪਾ ਨੀ ਗਏ।
ਮਾਏ ਨੀ ਮਾਏ ਮੈਨੂੰ ਜੁੱਤੀ ਲਿਆ ਦੇ, ਮਾਏ ਨੀ ਮਾਏ ਮੈਨੂੰ ਜੁੱਤੀ ਲਵਾ ਦੇ, ਥੱਲੇ ਲਵਾ ਦੇ ਖੁਰੀਆਂ ਨੀ ਆ ਦਿਨ ਪਹਿਨਣ ਦੇ, ਸੱਸਾਂ ਨਣਾਨਾਂ ਬੁਰੀਆਂ ਨੀ
ਆ ਦਿਨ ਪਹਿਨਣ ਦੇ, ਸੱਸਾਂ ਨਣਾਨਾਂ ਬੁਰੀਆਂ ਨੀ ਆ ਦਿਨ ਪਹਿਨਣ ਦੇ, ਸੱਸਾਂ ਨਣਾਨਾਂ ਬੁਰੀਆਂ ਨੀ ਆ ਦਿਨ ਪਹਿਨਣ ਦੇ, ਸੱਸਾਂ ਨਣਾਨਾਂ ਬੁਰੀਆਂ।
ਬਾਜੀਗਰਾਂ ਦੇ ਨਾ ਵਿਆਹੀ ਮੇਰੀ ਮਾਂ, ਮੈਨੂੰ ਬਾਜੀਗਰਾਂ ਦੇ ਨਾ ਵਿਆਹੀ ਮੇਰੀ ਮਾਂ, ਮੈਨੂੰ ਪਾਟੀ ਜਿਹੀ ਘੱਗਰੀ ਪਵਾ ਦੇਣਗੇ ਨੀ, ਮੈਨੂੰ ਸੂਈਆਂ ਵੇਚਣ ਹੋਏ, ਸੂਈਆਂ ਵੇਚਣ ਲਾ ਦੇਣਗੇ ਨੀ,
ਮੈਨੂੰ ਸੂਈਆਂ ਵੇਚਣ ਦੇਣਗੇ, ਮੈਨੂੰ ਸੂਈਆਂ ਵੇਚਣ ਲਾ ਦੇਣਗੇ। ਚਾਵਾਂ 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 ਪੇਕੇ ਮਾਵਾਂ ਨਾਲ, ਮਾਵਾਂ ਠੰਡੀਆਂ ਛਾਵਾਂ ਪੇਕੇ ਮਾਵਾਂ ਨਾਲ,
ਮਾਵਾਂ ਠੰਡੀਆਂ ਛਾਵਾਂ ਪੇਕੇ ਮਾਵਾਂ ਨਾਲ, ਮਾਵਾਂ ਠੰਡੀਆਂ ਛਾਵਾਂ ਪੇਕੇ ਮਾਵਾਂ ਨਾਲ। ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਨੀਤੇ ਆਉਣਾ ਜਾਣਾ ਉਹਦਾ ਕੰਮ ਸਰਕਾਰੀ। ਮੇਰਾ ਤਾਂ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ।
ਰਾਂਝਣੇ ਦਾ ਕੱਢ ਲੈ ਰੁਮਾਲ ਧੀਏ
ਮੇਰੀਏ, ਰਾਂਝਣੇ ਦਾ ਕੱਢ ਲੈ ਰੁਮਾਲ ਧੀਏ ਮੇਰੀਏ, ਰਾਂਝਣੇ ਦਾ ਕੱਢ ਲੈ ਰੁਮਾਲ ਧੀਏ ਮੇਰੀਏ।
ਉਹ ਧਰਤੀ ਨਸੀਬਾਂ ਵਾਲੀ ਜਿੱਥੇ ਮਾਵਾਂ ਧੀਆਂ ਨੱਚੀਆਂ,
ਧਰਤੀ ਨਸੀਬਾਂ ਵਾਲੀ ਜਿੱਥੇ ਮਾਵਾਂ ਧੀਆਂ ਨੱਚੀਆਂ, ਧਰਤੀ ਨਸੀਬਾਂ ਵਾਲੀ ਜਿੱਥੇ ਮਾਵਾਂ ਧੀਆਂ ਨੱਚੀਆਂ, ਧਰਤੀ ਨਸੀਬਾਂ ਵਾਲੀ ਜਿੱਥੇ ਮਾਵਾਂ ਧੀਆਂ ਨੱਚੀਆਂ। ਰੰਗਲੇ ਚੁਬਾਰੇ ਦੀਆਂ ਰੰਗਲੀਆਂ ਬਾਰੀਆਂ, ਰੰਗਲੇ ਚੁਬਾਰੇ ਦੀਆਂ ਰੰਗਲੀਆਂ ਬਾਰੀਆਂ, ਪੁੱਤ ਨੇ ਪਿਆਰੇ ਧੀਆਂ ਪੁੱਤਾਂ ਨਾਲੋਂ ਪਿਆਰੀਆਂ, ਪੁੱਤ ਨੇ ਪਿਆਰੇ ਧੀਆਂ ਪੁੱਤਾਂ ਨਾਲੋਂ ਪਿਆਰੀਆਂ, ਪੁੱਤ ਨੇ ਪਿਆਰੇ ਧੀਆਂ ਪੁੱਤਾਂ ਨਾਲੋਂ ਪਿਆਰੀਆਂ।
ਰੁੱਖ ਠੰਡੀਆਂ ਛਾਵਾਂ ਦੇ ਧੀਆਂ ਪਰਦੇਸ ਗਈਆਂ, ਧੰਨ ਜਿਗਰੇ ਮਾਵਾਂ ਦੇ ਧੀਆਂ ਪਰਦੇਸ ਗਈਆਂ,
ਧੰਨ ਜਿਗਰੇ ਮਾਵਾਂ ਦੇ ਧੀਆਂ ਪਰਦੇਸ ਗਈਆਂ, ਧੰਨ ਜਿਗਰੇ ਮਾਵਾਂ ਦੇ ਧੀਆਂ ਪਰਦੇਸ ਗਈਆਂ।
ਤੇਰਾ ਮੇਰਾ ਪਿਆਰ ਨੀ ਬੱਚੀਏ, ਤੇਰਾ ਮੇਰਾ ਪਿਆਰ ਨੀ ਬੱਚੀਏ, ਜਿਉਂ ਮੇਲੀਆਂ ਡਾਟਾਂ ਨੀ, ਜਿਉਂਦੀ ਤਾਂ ਮੈਂ ਮੁਖ ਨੀ ਮੋੜਦੀ, ਜਿਉਂਦੀ ਤਾਂ ਮੈਂ ਮੁਖ ਨੀ ਮੋੜਦੀ, ਮਰ ਗਈ ਫੇਰ ਕੀ ਆਖਾਂ ਨੀ ਆਪਣੇ
ਬੱਲੇ। ਪਿਆਰ ਦੀਆਂ, ਦੋ ਕੜਵਾ ਲਈ ਛਾਪਾਂ ਨੀ ਆਪਣੇ ਪਿਆਰ ਦੀਆਂ, ਦੋ ਕੜਵਾ ਲਈ ਛਾਪਾਂ ਨੀ ਆਪਣੇ ਪਿਆਰ ਦੀਆਂ, ਦੋ ਕੜਵਾ ਲਈ ਛਾਪਾਂ ਨੀ ਆਪਣੇ ਪਿਆਰ ਦੀਆਂ। ਮੈਨੂੰ ਵੰਗਾਂ ਚੜਾ ਦੇ ਮਾਏ, ਮੈਂ ਚਾਈ ਚਾਈ ਦੁੱਧ ਰਿੜਕਾਂ, ਮੈਨੂੰ ਵੰਗਾਂ ਚੜਾ ਦੇ ਮਾਏ, ਮੈਂ ਚਾਈ ਚਾਈ ਦੁੱਧ ਰਿੜਕਾਂ, ਮੈਨੂੰ ਵੰਗਾਂ ਚੜਾ ਦੇ ਮਾਏ, ਮੈਂ ਚਾਈ ਚਾਈ ਦੁੱਧ ਰਿੜਕਾਂ। ਮਾਏ ਨੀ ਮਾਏ ਮੈਨੂੰ ਕੁੜਤੀ ਸਵਾ ਦੇ, ਮਾਏ ਨੀ ਮਾਏ ਮੈਨੂੰ ਕੁੜਤੀ ਸਵਾ ਦੇ, ਉੱਤੇ ਲਵਾ ਦੇ ਜੇਬ, ਜੇਬ ਵਿੱਚ ਡੱਬੀ, ਡੱਬੀ ਵਿੱਚ ਨਾਗ, ਨਾਗ ਤੋਂ ਮੈਂ ਬਚ ਗਈ, ਕਿਸ ਗੱਭਰੂ ਦੇ ਭਾਗ ਨਾਗ ਤੋਂ ਮੈਂ ਬਚ ਗਈ, ਕਿਸ ਗੱਭਰੂ ਦੇ ਭਾਗ ਨਾਗ ਤੋਂ ਮੈਂ ਬਚ ਗਈ, ਕਿਸ ਗੱਭਰੂ ਦੇ ਭਾਗ।
ਧੀਏ ਨੀ ਧੀਏ ਤੈਨੂੰ ਕੁੜਤੀ ਸਵਾ ਦੂੰ, ਧੀਏ ਨੀ ਧੀਏ ਤੈਨੂੰ ਕੁੜਤੀ ਸਵਾ ਦੂੰ, ਉੱਤੇ ਲਵਾ ਦੂੰ ਜੇਬ, ਜੇਬ ਵਿੱਚ ਡੱਬੀ, ਡੱਬੀ ਵਿੱਚ ਨਾਗ, ਨਾਗ ਤੋਂ ਤੂੰ ਬਚ ਗਈ, ਉਸ ਗੱਭਰੂ ਦੇ ਭਾਗ
ਨਾਗ ਤੋਂ ਤੂੰ ਬਚ ਗਈ, ਉਸ ਗੱਭਰੂ ਦੇ ਭਾਗ ਨਾਗ ਤੋਂ ਤੂੰ ਬਚ ਗਈ, ਉਸ ਗੱਭਰੂ ਦੇ ਭਾਗ।
ਆ ਲੈ ਮਾਏ ਸਾਂਭ ਕੁੰਜੀਆਂ, ਧੀਆਂ ਘਰ ਚੱਲੀਆਂ ਸਰਦਾਰੀ।
ਆ ਲੈ ਮਾਏ ਸਾਂਭ ਕੁੰਜੀਆਂ, ਧੀਆਂ ਘਰ ਚੱਲੀਆਂ ਸਰਦਾਰੀ। ਆ ਲੈ ਮਾਏ ਸਾਂਭ ਕੁੰਜੀਆਂ।